ਮੇਰਾ ਨਾਮ ਦੀਪਕ ਹੈ, ਮੈਂ ਬਠਿੰਡੇ ਦਾ ਰਹਿਣ ਵਾਲਾ ਹਾਂ। ਪੀਐਸਪੀਸੀਸੀਐਲ ਵਿੱਚ ਏਈ ਦੀ ਵੈਕੈਂਸੀ ਆਈ ਹੋਈ ਸੀ। ਇਹਦੇ ਬਾਰੇ ਸਰਕਾਰ ਨੇ ਨੋਟੀਫਿਕੇਸ਼ਨ ਕੱਢਿਆ ਸੀ ਸੈਪਟੈਂਬਰ ਦੋ ਹਜ਼ਾਰ ਤੇਈ ਦੇ ਵਿੱਚ, ਤੇ ਉਦੋਂ ਤੋਂ ਹੀ ਬਲ- ਮੈਨੂੰ ਅ, ਤਿਆਰੀ ਸ਼ੁਰੂ ਕਰਤੀ ਸੀ ਮੈਂ, ਤੇ ਫਿਰ ਗੇਟ ਦੀ ਤਿਆਰੀ ਬਹੁਤ ਬਹੁਤ ਵਧੀਆ ਤਰੀਕੇ ਨਾਲ ਕੀਤੀ, ਕਿਉਂਕਿ ਇਹ ਇੱਕ ਤਰ੍ਹਾਂ ਦੀ ਡ੍ਰੀਮ ਜੌਬ ਸੀ। ਤੇ ਫਿਰ ਤਿਆਰੀ ਕਰਨ ਤੋਂ ਬਾਅਦ ਜਦੋਂ ਗੇਟ ਦਾ ਰਿਜ਼ਲਟ ਆਇਆ ਤਾਂ ਬਹੁਤ ਖੁਸ਼ੀ ਹੋਈ। ਸਾਨੂੰ ਲੱਗਿਆ ਸੀ, ਇੱਕ ਤਰ੍ਹਾਂ ਦਾ ਕਨਫਰਮ ਹੋ ਗਿਆ ਸੀ ਕਿ ਬਈ ਹੁਣ ਅਸੀਂ ਇੱਕ ਅਟੈਂਪਟ ਕਰ ਸਕਦੇ ਹਾਂ ਪੰਜਾਬ ਦੇ ਵਿੱਚ। ਜੂਨ ਦੇ ਵਿੱਚ, ਜੂਨ ਜੁਲਾਈ ਦੇ ਵਿੱਚ ਨੋਟੀਫਿਕੇਸ਼ਨ ਆਇਆ, ਅਪਲਾਈ ਕਰਕੇ ਤੇ ਵਿਦਇਨ ਤਿੰਨ ਹਫ਼ਤੇ ਦੇ ਵਿੱਚ ਰਿਜ਼ਲਟ ਵੀ ਆ ਗਿਆ ਸੀ। ਬਹੁਤ ਖੁਸ਼ੀ ਹੋਈ ਆਪਣਾ ਨਾਂ ਦੇਖ ਕੇ। ਤੇ ਫਿਰ ਮੈਨੂੰ ਪੰਜਾਬ ਸਰਕਾਰ ਦਾ ਫੋਨ ਆਇਆ ਕਿ ਤੁਸੀਂ ਸਿਲੈਕਟ ਹੋ ਗਏ ਹੋ, ਤੁਸੀਂ ਆਪਣਾ ਨਿਯੁਕਤੀ ਨਿਯੁਕਤੀ ਪੱਤਰ ਆ ਕੇ ਲੈ ਸਕਦੇ ਹੋ। ਪਰ ਮੈਂ ਕਿਸੇ ਵਸ਼ ਕਿਸੇ ਕਾਰਨ ਕਰਕੇ ਮੈਂ ਜਾ ਨਹੀਂ ਸਕਿਆ। ਮੈਂ ਉਹਨਾਂ ਨੂੰ ਆਪਣੀ ਪ੍ਰੋਬਲਮ ਦੱਸੀ ਕਿ ਮੈਂ ਆ ਨਹੀਂ ਸਕਦਾ, ਤੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਅਸੀਂ ਕੋਆਪਰੇਟ ਕਰਾਂਗੇ ਤੁਹਾਡੇ ਨਾਲ ਤੇ ਜੋ ਵੀ ਤੁਹਾਡਾ ਨਿਯੁਕਤੀ ਪੱਤਰ ਹੈ ਉਹ ਤੁਹਾਡੇ ਘਰ ਭੇਜ ਦਾਂਗੇ। ਤਿੰਨ ਦਿਨਾਂ ਦੇ ਵਿੱਚ ਹੀ ਉਹ ਨਿਯੁਕਤੀ ਪੱਤਰ ਮੇਰੇ ਘਰ ਆ ਗਿਆ ਸੀ। ਮੈਨੂੰ ਬਹੁਤ ਖੁਸ਼ੀ ਹੋਈ ਆਪਣਾ ਨਿਯੁਕਤੀ ਪੱਤਰ ਦੇਖ ਕੇ ਵੀ। ਪਹਿਲਾਂ ਕਈ ਲੋਕਾਂ ਦੀ ਸੋਚ ਸੀ ਕਿ ਪੰਜਾਬ ਸਰਕਾਰ ਦੇ ਵਿੱਚ ਨੌਕਰੀ ਪਾਉਣਾ ਬਹੁਤ ਮੁਸ਼ਕਿਲ ਹੈ, ਪੰਜਾਬ ਦੇ ਵਿੱਚ ਜੋ ਨੌਕਰੀ ਸਿਫਾਰਸ਼ ਨਾਲ ਮਿਲਦੀ ਹੈ, ਪੈਸੇ ਨਾਲ ਮਿਲਦੀ ਹੈ। ਪਰ ਜਦੋਂ ਦੀ ਸਰਕਾਰ ਬਦਲੀ ਹੈ, ਇਹ ਲੋਕਾਂ ਦੀ ਸੋਚ ਹੀ ਬਦਲ ਗਈ ਹੈ। ਮੇਰੇ ਕਈ ਦੋਸਤ ਬਾਹਰ ਗਏ ਹੋਏ ਨੇ, ਬਟ ਮੈਂ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿਹੜੀ ਮੈਨੂੰ ਮੈਨੂੰ ਨੌਕਰੀ ਮਿਲੀ ਹੈ ਤੇ ਜਿਹੜੇ ਮੇਰੇ ਨਾਲ ਕੰਮ ਕਰ ਰਹੇ ਨੇ, ਉਹਨਾਂ 'ਚੋਂ ਕਿਸੇ ਨੇ ਵੀ ਇੱਕ ਰੁਪਈਆ ਨਹੀਂ ਦਿੱਤਾ, ਕੋਈ ਪੈਸਾ ਨਹੀਂ ਦਿੱਤਾ, ਨਾ ਹੀ ਕਿਸੇ ਦੀ ਸਿਫਾਰਿਸ਼ ਲੱਗੀ ਹੈ। ਤੇ ਮੈਨੂੰ ਇਹ ਦੱਸਦੇ ਹੋਏ ਆਪਣੇ ਵੀਰਾਂ ਨੂੰ, ਆਪਣੇ ਸਾਰੇ ਸਾਥੀਆਂ ਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਉਹ ਵੀ ਕੋਸ਼ਿਸ਼ ਕਰ ਸਕਦੇ ਨੇ। ਤੁਸੀਂ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਨਾ ਇੱਥੇ ਪੈਸਾ ਚੱਲਦਾ, ਨਾ ਹੀ ਕੋਈ ਸਿਫਾਰਿਸ਼ ਚੱਲਦੀ ਹੈ। ਮੈਂ ਪੰਜਾਬ ਸਰਕਾਰ ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।